ਆਰਤੀ ਵਿਸ਼ਵਕਰਮਾ ਸਿਰਜਣਹਾਰ, ਪ੍ਰਭੂ ਜੀ ਤੇਰੀ ਆਰਤੀ, ਆਰਤੀ ਵਿਸ਼ਵਕਰਮਾ ਸਿਰਜਣਹਾਰ।
ਓੰਕਾਰ ਇੱਕ ਓੰਕਾਰ ਸਿਰਜਣਹਾਰ।
ਸਿਰਜਣਹਾਰ, ਏਕ ਓੰਕਾਰ ਸਿਰਜਣਹਾਰ।
ਵਾਹਿਗੁਰੂ ਹੋਰ ਰਚਨਾ ਕੀਤੀ ਅਕਾਲ, ਰਚਨਾ ਕੀਤੀ ਅਕਾਲ ਮਕਾਲ ਓੰਕਾਰ ਪ੍ਰਭੂ।
ਆਰਤੀ, ਆਰਤੀ ਵਿਸ਼ਵਕਰਮਾ ਸਿਰਜਣਹਾਰ, ਪ੍ਰਭੂ ਜੀ ਤੇਰੀ ਆਰਤੀ, ਆਰਤੀ ਵਿਸ਼ਵਕਰਮਾ ਸਿਰਜਣਹਾਰ।
ਤਿਨਾ ਦਾ ਭਾਵੇਂ ਸਭ ਸਮਰੱਥ, ਵਾਗਡੋਰ ਸਭ ਪ੍ਰਭੂ ਦੇ ਹੱਥ।
ਵਾਗਡੋਰ ਸਭ ਪ੍ਰਭੂ ਦੇ ਹੱਥ, ਵਾਗਡੋਰ ਸਭ ਪ੍ਰਭੂ ਦੇ ਹੱਥ।
ਤਿਨਾ ਦਾ ਭਾਵੇਂ ਸਭ ਸਮਰੱਥ, ਵਾਗਡੋਰ ਸਭ ਪ੍ਰਭੂ ਦੇ ਹੱਥ।
ਵਾਗਡੋਰ ਸਭ ਪ੍ਰਭੂ ਦੇ ਹੱਥ।
ਕੋਈ ਆਉਂਦਾ ਪ੍ਰਭੂ ਜੀ ਦੇ ਨੂੰ ਜੋ ਹੈ ਪਾਉਂਦਾ, ਸੋਈ ਸਾਤੋਂ ਕਾਜ ਕਰਾਉਂਦਾ। ਸਭ ਨੂੰ ਵੇਖੇ ਨਜ਼ਰ ਨਾ ਆਵੇ, ਕਰਨਗੇ ਸਭ ਜਨ ਪ੍ਰਗਟਾਵੇ, ਸਭ ਦਾ ਸਿਰਜਣਹਾਰ।
ਤੇਰੀ ਆਰਤੀ, ਆਰਤੀ ਵਿਸ਼ਵਕਰਮਾ ਸਿਰਜਣਹਾਰ, ਪ੍ਰਭੂ ਜੀ ਤੇਰੀ ਆਰਤੀ, ਆਰਤੀ ਵਿਸ਼ਵਕਰਮਾ ਸਿਰਜਣਹਾਰ।
ਦਸ ਅਸਮਾਨੀ ਤਾਰੇ, ਆਪ ਨਿਤ ਉਤਾਰਨ ਹਾਰੇ, ਆਪ ਨਿਤ ਉਤਾਰਨ ਹਾਰੇ।
ਆਰਤੀ ਨੇ ਸਰਵ ਤਾਰਨ ਹਾਰੇ, ਆਰਤੀ ਨੇ ਸਰਵ ਤਾਰਨ ਹਾਰੇ।
ਖੰਡ ਬ੍ਰਹਮੰਡ ਸਭ ਪੂਜਾ ਕਰਦੇ, ਰਿਸ਼ੀ ਮੁਨੀ ਸਭ ਧਿਆਨ ਕਰਦੇ। ਖੰਡ ਬ੍ਰਹਮੰਡ ਸਭ ਪੂਜਾ ਕਰਦੇ, ਰਿਸ਼ੀ ਮੁਨੀ ਸਭ ਧਿਆਨ ਕਰਦੇ। ਕੌਣ ਸਾਈ ਬ੍ਰਹਮੰਡ ਵਿਚਾਰੇ, ਤੇਰੀ ਰਹਿਮਤ ਕਰਦੇ ਸਾਰੇ, ਬੋਲੇ ਜੈ ਜੈਕਾਰ।
ਵਿਸ਼ਵਕਰਮਾ ਜੀ ਦੇ ਚਰਨਾਂ ਦੇ ਵਿੱਚ ਬਹੁਤ ਵੱਡੇ ਉਸਤਾਦ ਦੇ ਇਹ ਸ਼ਾਗਿਰਦ ਨੇ ਸੁਰਿੰਦਰ ਛਿੰਦਾ ਜੀ, ਜਿਨ੍ਹਾਂ ਨੇ ਪੂਰੇ ਜ਼ੋਰ ਦੇ ਨਾਲ, ਪੂਰੀ ਆਵਾਜ਼ ਦੇ ਨਾਲ ਚਾਰ ਚਾਰ ਘੰਟੇ, ਪੰਜ ਪੰਜ ਘੰਟੇ ਲਗਾਤਾਰ ਗਾਇਆ, ਉਹਨਾਂ ਦੇ ਸ਼ਾਗਿਰਦ ਨੇ। ਸੋ ਸਾਡੇ ਦਰਮਿਆਨ ਸਾਡੇ ਬੜੇ ਸਤਿਕਾਰਯੋਗ ਉਹ ਸ਼ਖਸੀਅਤ ਜੋ ਇਸ ਦਰਬਾਰ ਦੇ ਨਾਲ ਬਹੁਤ ਸਾਲਾਂ ਤੋਂ ਜੁੜੇ ਨੇ, ਚੌਧਰੀ ਮੋਹਨ ਲਾਲ ਜੀ ਬਹਿਰਾਮ, ਤੇ ਅੱਜ ਸਾਡੇ ਦਰਮਿਆਨ ਪਹੁੰਚੇ ਨੇ। ਬਹੁਤ ਖੁਸ਼ੀ ਵਾਲੀ ਗੱਲ ਹੈ। ਤੇ ਨਾਲ ਆਏ ਨੇ ਸਾਡੇ ਬੜੇ ਸਤਿਕਾਰਯੋਗ ਨਗਰ ਦੇ ਸ਼੍ਰੀ ਰਾਮਾਨੰਦ ਜੀ ਭਨੋਟ। ਬਹੁਤ ਹੀ ਹਸਮੁਖ ਸੁਭਾਅ ਦੇ ਤੇ ਬੜੇ ਸਤਿਕਾਰਯੋਗ ਸ਼ਖਸੀਅਤ ਨੇ ਸ਼੍ਰੀ ਰਾਮਾਨੰਦ ਜੀ ਭਨੋਟ ਵੀ। ਸੋ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ। ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ, ਜਰਨੈਲ ਸਿੰਘ ਜੀ ਸਾਡੇ ਨਾਮਧਾਰੀ ਪ੍ਰਧਾਨ ਸਾਹਿਬ, ਕਿ ਸ਼੍ਰੀ ਮੋਹਨ ਲਾਲ ਜੀ ਨੂੰ ਨਾਲ ਲੈ ਕੇ ਸਟੇਜ ਦੇ ਉੱਤੇ ਆਉਣ ਤੇ ਅੱਜ ਦੇ
ਵਿਸ਼ਵਕਰਮਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹੈ। ਮੈਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਸਾਧ ਸੰਗਤ, ਸ੍ਰੀ ਵਿਸ਼ਵਕਰਮਾ ਮਹਾਰਾਜ ਜੀ ਸ੍ਰਿਸ਼ਟੀ ਦੇ ਰਚੇਤਾ।
ਦੁਬਾਰਾ ਆਪਣੀ ਬਣਾ ਕੇ ਨਾ ਖੁਸ਼ਕੀ ਨਾਲ ਨਿਕਾਲ ਨੂੰ ਖੁਸ਼ਕੀ ਨਾਲ ਖਾਦ ਦੀ ਸੋਨੇ ਦੀ।
ਮੇਰੇ ਵੱਡੇ ਵੀਰ ਸਰਦਾਰ ਕੁਲਦੀਪ ਸਿੰਘ ਝੱਗੜ ਜੀ, ਕਸ਼ਮੀਰੀ ਕੈਂਥ ਜੀ, ਕੈਂਥ ਸਾਹਿਬ ਔਰ ਮੇਰੇ ਸਾਹਮਣੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਬੀਬੀਓ, ਭੈਣੋ, ਮਾਤਾਓ, ਬਜ਼ੁਰਗੋ, ਨੌਜਵਾਨ ਵੀਰੋ, ਪਿਆਰੇ ਬੱਚਿਓ, ਸਭ ਤੋਂ ਪਹਿਲੇ ਫਤਿਹ ਦੀ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭਗਵਾਨ ਵਿਸ਼ਵਕਰਮਾ ਜੀ ਦੀ। ਸਭ ਤੋਂ ਪਹਿਲੇ ਮੈਂ ਅੱਜ ਦੇ ਇਸ ਪਵਿੱਤਰ ਤੇ ਬਹੁਤ ਹੀ ਪਾਵਨ ਦਿਵਸ ਦੀ, ਭਗਵਾਨ ਵਿਸ਼ਵਕਰਮਾ ਜਯੰਤੀ ਦੀ ਆਪ ਸਭ ਨੂੰ ਮਹਾਰਾਜ ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ ਵਿੱਚ ਇਹ ਵੀ ਬੇਨਤੀ ਕਰਾਂਗਾ ਕਿ ਉਹ ਆਪ ਸਭ ਦੀ ਜੀਵਨ ਵਿੱਚ ਖੁਸ਼ੀਆਂ ਖੇੜੇ, ਚੜ੍ਹਦੀ ਕਲਾ ਬਣਾਈ ਰੱਖਣ ਔਰ ਜੋ ਵੀ ਤੁਸੀਂ ਮਨੋਕਾਮਨਾਵਾਂ ਅੱਜ ਪਵਿੱਤਰ ਸਥਾਨ ਤੇ ਲੈ ਕੇ ਆਏ ਹੋ, ਪਰਮਾਤਮਾ ਆਪ ਸਭ ਦੀਆਂ ਪੂਰੀਆਂ ਕਰਨ, ਆਪ ਜੀ ਨੂੰ ਹਮੇਸ਼ਾ ਹੀ ਖੁਸ਼ੀਆਂ ਖੇੜੇ ਵਿੱਚ ਬਣਾਈ ਰੱਖਣ। ਔਰ ਮੈਂ ਪ੍ਰਬੰਧਕ ਕਮੇਟੀ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਨਿੱਜੀ ਤੌਰ ਤੇ ਅਸੀਂ ਹਰ ਵਕਤ ਤੁਹਾਡੇ ਨਾਲ ਆ, ਕਿ ਜਦੋਂ ਵੀ ਤੁਸੀਂ ਯਾਦ ਕਰੋਗੇ ਔਰ ਜੋ ਵੀ ਹੁਕਮ ਲਵਾਓਗੇ, ਉਹ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਇਸੇ ਤਰ੍ਹਾਂ ਮੈਂ ਵੀ ਪਰਮਾਤਮਾ ਅੱਗੇ ਅਰਦਾਸ ਕਰਾਂਗਾ, ਪਰਮਾਤਮਾ ਸਾਨੂੰ ਵੀ ਉਹ ਤਕੜਾ ਤੇ ਬੁੱਧੀ ਬਖਸ਼ੇ ਕਿ ਅੱਗੇ ਹੋਰ ਤਕੜੇ ਹੋ ਕੇ ਆਪ ਸਭ ਦੀ ਸੇਵਾ ਵਿੱਚ ਹਾਜ਼ਰ ਰਹੀਏ। ਇਹਨਾਂ ਸ਼ਬਦਾਂ ਨਾਲ ਆਪ ਤੋਂ ਰਜਾ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲక్ష్ਮਣ ਸੁਮਨ ਜੀ ਦਾ ਸਨਮਾਨ ਸਾਡੇ ਮਾਨਯੋਗ ਜਸਵਿੰਦਰ ਸਿੰਘ ਜੀ ਰਿੰਕੂ ਭਾਜੀ, ਸਾਡੇ ਪੰਚ ਸਾਬਕਾ ਤੇ ਹੋਰ ਪੱਤਰਕਾਰ।
ਚਲੋ।
ਹਾਂਜੀ, ਸੁਖਵਿੰਦਰ ਸਿੰਘ ਜੀ ਧਾਵਾ ਪਿੰਡ ਰਾਪੜ ਤੋਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੱਕ ਫੋਟੋ ਕਰਾ ਲਓ ਜੀ। ਪੱਤਰਕਾਰ ਵੀਰਾਂ ਦਾ ਸਨਮਾਨ ਸਨਮਾਨ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਦਾਰ ਮੱਖਣ ਸਿੰਘ ਉਹਨਾਂ ਨੂੰ ਬੇਨਤੀ ਹੈ ਕਿ ਬਾਬਾ ਵਿਸ਼ਵਕਰਮਾ ਜੀ ਦੇ ਸਥਾਨ ਦੇ ਉੱਤੇ ਸਿੰਘ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਬਾ ਵਿਸ਼ਵਕਰਮਾ ਜੀ ਦੇ ਇਸ ਪਾਵਨ ਸਥਾਨ ਬਲਬੀਰ ਖਟਾਣਾ ਜੀ, ਲక్ష్ਮਣ ਸੁਮਨ ਜੀ, ਜਸਵਿੰਦਰ ਸਿੰਘ ਜੀ, ਸਰਦਾਰ ਰੇਸ਼ਮ ਸਿੰਘ ਜੀ, ਸਰਦਾਰ ਰਤਨ ਸਿੰਘ।
ਲੰਗਰ ਜਿਹੜਾ ਉਹ ਚੱਲ ਰਿਹਾ ਆ ਔਰ ਇਸ ਲੰਗਰ ਦੇ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ ਦੂਰ ਤੱਕ ਜਿਹੜੀਆਂ ਆ ਸੇਵਾਦਾਰ ਜਿਹੜੇ ਆ ਉਹ ਵੀ ਸੇਵਾ ਨਿਭਾ ਰਹੇ ਨੇ ਔਰ ਜਿੱਥੇ ਤੱਕ ਵੀ ਨਜ਼ਰ ਜਾਏਗੀ ਤੁਸੀਂ ਦੇਖੋ ਦੂਰ ਦੂਰ ਤੱਕ ਜਿਹੜੇ ਆ ਸ਼ਰਧਾਲੂਆਂ ਦੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਅਤੁੱਟ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਆ। ਔਰ ਦੇਖ ਪਾ ਰਹੇ ਹੋ ਜਿੱਥੋਂ ਤੱਕ ਵੀ ਨਜ਼ਰ ਜਾਏਗੀ ਤੁਹਾਨੂੰ ਲੰਗਰ ਹਾਲ ਦੇ ਵਿੱਚ ਲੰਗਰ ਛਕਣ ਲਈ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਔਰ ਇੱਧਰ ਸੇਵਾਦਾਰ ਵੀ ਬਖੂਬੀ ਸੇਵਾ ਨਿਭਾ ਰਹੇ ਨੇ ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਪੂਰੀ ਦੀ ਪੂਰੀ ਕਵਰੇਜ ਜਿਹੜੀ ਆ ਉਹ ਆਪਣੇ ਚੈਨਲ ਤੇ ਦਿਖਾਈਏ ਔਰ ਲੰਗਰ ਲਗਾਤਾਰ ਚੱਲ ਰਿਹਾ ਹੈ।
ਪਛਤਾਉਂਦੀ ਪਤਨੀ ਉਹ ਪਤੀ ਦਾ ਮੇਰਾ ਮਹਾਰਾਜ ਦੀ ਬੇਟੀ। ਇਹਦਾ ਪੂਰਾ ਇਤਿਹਾਸ, ਪੂਰੀ ਕਥਾ ਸੁਣਾ ਕੇ ਜਾਊਂਗਾ, ਕੋਈ ਗੱਲ ਨਹੀਂ। ਉਸ ਤੋਂ ਪਹਿਲਾਂ ਵਰਲਡ ਵਾਈਡ ਫਿਲਮ ਉੱਚਾ ਦਰ ਬਾਬੇ ਨਾਨਕ ਦਾ ਵਿੱਚ ਜੋ ਪ੍ਰਸਾਦ ਸੁਰਿੰਦਰ ਛਿੰਦਾ ਜੀ ਨੇ ਗਾਇਆ, ਉਹ ਹੀ ਆਪ ਜੀ ਦੇ ਚਰਨਾਂ ਚੋਂ ਸ਼ਬਦ ਪੇਸ਼ ਕਰਨਾ ਪਹਿਲਾਂ। ਵਰਲਡ ਵਾਈਡ ਫਿਲਮ ਉੱਚਾ ਦਰ ਬਾਬੇ ਨਾਨਕ ਦਾ ਚੋਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ। ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਤੁਧ ਆਗੇ ਅਰਦਾਸ ਹਮਾਰੀ। ਜੀਉ ਸੁੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾ।
ਆਸ਼ੀਰਵਾਦ ਪ੍ਰਾਪਤ ਕਰ ਰਹੇ ਸਾਰੇ ਸਤਸੰਗੀ ਸੱਜਣੋ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਮਹਿਸੂਸ ਕਰ ਰਿਹਾ ਔਰ ਵਿਸ਼ੇਸ਼ ਤੌਰ ਤੇ ਮੈਂ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਗੁਰੂ ਮਹਾਰਾਜ ਦੇ ਚਰਨ ਪਰਸਣ ਦਾ ਮੌਕਾ ਦਿੱਤਾ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਹੋਇਆ। ਬਾਬਾ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਔਰ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ ਕਿ ਸਮੁੱਚੀ ਮਾਨਵਤਾ ਦੇ ਉੱਤੇ ਉਹ ਆਪਣਾ ਮਿਹਰ ਭਰਿਆ ਹੱਥ ਰੱਖਣ, ਕਿਉਂਕਿ ਬਾਬਾ ਵਿਸ਼ਵਕਰਮਾ ਜੀ ਨੂੰ ਮੰਨਦੇ ਹਾਂ। ਸ਼ਿਲਪਕਾਰੀ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਉਹਨਾਂ ਨੂੰ ਸਭ ਤੋਂ ਉੱਤਮ ਜਿਹੜਾ ਦਰਜਾ ਉਹ ਦਿੱਤਾ ਗਿਆ।
ਇਹ ਗੁੱਡੀ ਗੁੱਡੀ ਉਹ ਗੁੱਡੀ ਗੁੱਡੀ ਲੰਘ ਲੈਂਦੇ। ਉਹ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜਾ ਹੈਗਾ ਦੂਰ ਤੱਕ ਰਸ਼ ਹੈਗਾ ਆ ਔਰ ਸੇਵਾਦਾਰ ਜਿਹੜੇ ਉਹ ਆਪਣੀ ਖੂਬ ਬੇਖੂਬੀ ਡਿਊਟੀ ਨਿਭਾ ਰਹੇ ਨੇ ਔਰ ਸੰਗਤਾਂ ਨੂੰ ਬੇਨਤੀ ਕਰ ਰਹੇ ਆ, ਰਸ਼ ਬਹੁਤ ਜ਼ਿਆਦਾ ਹੈਗਾ, ਕਿਰਪਾ ਕਰਕੇ ਲਾਈਨਾਂ ਦੇ ਵਿੱਚ ਆਓ। ਔਰ ਸੰਗਤ ਨੂੰ ਬੇਨਤੀ ਕਰ ਰਹੇ ਨੇ ਸੇਵਾਦਾਰ ਕਿ ਜਿੱਥੇ ਸਵੇਰ ਤੋਂ ਲੈ ਕੇ ਹੁਣ ਤੱਕ ਦਾ ਤੁਸੀਂ ਇੰਨਾ ਸਮਾਂ ਕੱਢਿਆ ਲੰਗਰ ਦੇ ਲਈ, ਥੋੜਾ ਜਿਹਾ ਸਮਾਂ ਹੋਰ ਕੱਢ ਲਓ। ਔਰ ਤੁਸੀਂ ਸੰਗਤ ਦੇਖ ਸਕਦੇ ਆ, ਦੂਰ ਤੱਕ ਜਿਹੜਾ ਆ ਰਸ਼ ਹੀ ਰਸ਼ ਨਜ਼ਰ ਆ ਰਿਹਾ ਆ ਔਰ ਟਾਈਮ ਵੀ ਤਕਰੀਬਨ ਤਕਰੀਬਨ ਕਾਫੀ ਹੋ ਚੁੱਕਾ ਆ ਔਰ ਸੇਵਾਦਾਰਾਂ ਵੱਲੋਂ ਵੀ ਜਿਹੜੀ ਹੈਗੀ ਆ ਬਖੂਬੀ ਸੇਵਾ ਅਦਾ ਕੀਤੀ ਜਾ ਰਹੀ ਆ ਔਰ ਤੁਹਾਨੂੰ ਅਸੀਂ ਦੇਖ ਪਾ ਰਹੇ ਆ ਤੁਸੀਂ ਔਰ ਕਾਫੀ ਭਾਰੀ ਰਸ਼ ਹੈ ਔਰ ਸਵੇਰ ਤੋਂ ਸ਼ਾਮ ਤੱਕ ਜਿਹੜੇ ਆ ਇਹ ਲੰਗਰ ਦੀ ਸੇਵਾ ਜਿਹੜੇ ਆ ਇਹ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਅਸੀਂ ਤੁਹਾਨੂੰ ਪੂਰੀ ਦੀ ਪੂਰੀ ਕਵਰੇਜ ਜਿਹੜੀ ਆ ਆਪਣੇ ਚੈਨਲ ਤੇ ਦਿਖਾਈਏ ਔਰ ਤੁਸੀਂ ਦੇਖ ਪਾ ਰਹੇ ਹੋ ਇੱਧਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ, ਤੁਸੀਂ ਦੇਖ ਪਾ ਰਹੇ ਹੋ। ਔਰ ਬਰਤਨਾਂ ਦੀ ਸੇਵਾ ਇੱਧਰ ਲਗਾਤਾਰ ਸਵੇਰ ਤੋਂ ਚੱਲ ਰਹੀ ਆ, ਕਿਉਂਕਿ ਜਦੋਂ ਬਰਤਨਾਂ ਬਰਤਨਾਂ ਨੂੰ ਧੋਣਗੇ ਤਾਂ ਹੀ ਸੰਗਤ ਜਿਹੜੀ ਆ ਕਿ ਉਹ ਲੰਗਰ ਛਕੇਗੀ। ਰਸ਼ ਜਿਹੜਾ ਆ ਉਹ ਕਾਫੀ ਹੈਗਾ ਆ ਔਰ ਦੇਖ ਪਾ ਰਹੇ ਹੋ ਤੁਸੀਂ।
ਲਗਾਤਾਰ ਆ ਰਹੀ ਆ, ਤੁਸੀਂ ਉਹ ਦੇਖ ਪਾ ਰਹੇ ਹੋ। ਕਾਫੀ ਜਿਹੜਾ ਭਾਰੀ ਰਸ਼ ਹੈਗਾ ਆ ਇਸ ਮੌਕੇ ਤੇ। ਔਰ ਕਿ ਸੇਵਾਦਾਰ ਕਹਿੰਦੇ ਆਣ ਦਿਓ ਹੁਣ ਜਿਹੜਾ ਵੀ ਆਂਦਾ ਹੈਗਾ ਆ,
ਬੰਦ ਕਰਦਾ।
ਪਰ ਰਸ਼ ਪੈ ਗਿਆ ਅੰਦਰ। ਹਾਂ, ਹਾਲ ਵੀ ਦੇਖਣਾ ਪੈਂਦਾ ਆ। ਉਹ ਹਟਦੇ ਹੀ ਨਹੀਂ, ਮੈਂ ਕੀ ਕਰਾਂ ਦੱਸ। ਉਹ ਇਸ ਮੌਕੇ ਤੇ ਜਿਹੜੇ ਆ ਮਾਨ ਸਨਮਾਨ ਵੀ ਕੀਤੇ ਗਏ। ਬਹੁਤ ਹੀ ਸਰਕਾਰ ਸਾਹਿਬ।
ਕਿਉਂਕਿ ਉਧਰ ਵੀ ਰਸਤਾ ਬਣ ਜਾਏਗਾ, ਇੱਧਰ ਵੀ ਪੰਡਾਲ ਥੋੜਾ ਜਿਹਾ ਭਰ ਜਾਊਗਾ।
ਔਰ ਤੁਸੀਂ ਦੇਖ ਪਾ ਰਹੇ ਹੋ ਕਮੇਟੀ ਵੱਲੋਂ ਜਿਹੜਾ ਆ ਉਹ ਜਿਹੜੇ ਪੁਲਿਸ ਮੁਲਾਜ਼ਮ ਵੀ ਨੇ, ਕਿਉਂਕਿ ਇਹ ਵੀ ਜਿਹੜੇ ਆ ਸਵੇਰ ਤੋਂ ਲੈ ਕੇ ਰਾਤ ਤੱਕ ਜਿਹੜੀ ਆ ਬਖੂਬੀ ਸੇਵਾ ਨਿਭਾਉਂਦੇ ਨੇ, ਇਹਨਾਂ ਦਾ ਵੀ ਸਨਮਾਨ ਜਿਹੜਾ ਕਰਨਾ ਬਣਦਾ ਹੈ। ਕਮੇਟੀ ਵੱਲੋਂ ਹਰ ਪੱਖ ਜਿਹੜਾ ਆ ਉਹ ਦੇਖਿਆ ਜਾ ਰਿਹਾ ਆ ਔਰ ਮਾਨ ਸਨਮਾਨ ਇਸ ਮੌਕੇ ਤੇ ਕੀਤੇ ਗਏ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਤ ਗਰਚਾ ਦੀ ਵਿਸ਼ੇਸ਼।
ਕਿੰਨੀ ਕੀ ਜਗ੍ਹਾ ਨਾਲ ਜੀ ਤੁਮੇ ਬਾਬਾ ਜੀ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।